ਅੱਜ ਦੀ ਵੀਡੀਓ ਬਹੁਤ ਹੀ ਮਹੱਤਵਪੂਰਨ ਹੋਣ ਵਾਲੀ ਹੈ, ਕਿਉਂਕਿ ਇਸ ਵੀਡੀਓ ਦੇ ਰਾਹੀਂ ਅਸੀਂ ਜਾਣਾਂਗੇ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਬਖਸ਼ਿਆ ਹੋਇਆ ਨਿਸ਼ਾਨ ਸਾਹਿਬ ਦੇ ਇਤਿਹਾਸ ਦੇ ਬਾਰੇ। ਜਿਸ ਰੰਗ ਦਾ ਨਿਸ਼ਾਨ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਬਖਸ਼ਿਆ ਸੀ, ਉਹ ਰੰਗ ਦੇ ਨਿਸ਼ਾਨ ਸਾਹਿਬ ਨੂੰ ਗੁਰਦੁਆਰਿਆਂ ਦੇ ਵਿੱਚ ਕਿਉਂ ਨਹੀਂ ਲਹਿਰਾਇਆ ਜਾਂਦਾ? ਇੰਨੀ ਵੱਡੀ ਬੇਈਮਾਨੀ ਕਿਸ ਦੇ ਦੁਆਰਾ ਕੀਤੀ ਗਈ ਕਿ ਉਹਨਾਂ ਨੇ ਸਾਡੇ ਗੁਰੂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਰੰਗ ਨੂੰ ਹੀ ਸਾਡੇ ਤੋਂ ਖੋਹ ਲਿਆ? ਸਾਡੇ ਭਾਰਤ ਦੇ ਝੰਡੇ ਵਿੱਚ ਜਿਵੇਂ ਤਿੰਨ ਰੰਗ ਨੇ ਤੇ ਇਹ ਸਾਡੇ ਭਾਰਤ ਦੀ ਨਿਸ਼ਾਨੀ ਹਨ ਤੇ ਇਸ ਨੂੰ ਕੋਈ ਨਹੀਂ ਬਦਲ ਸਕਦਾ। ਫਿਰ ਗੁਰੂ ਪਾਤਸ਼ਾਹ ਨੇ ਵੀ ਸਾਡੇ ਸਿੱਖਾਂ ਨੂੰ ਇੱਕ ਅਲੱਗ ਵਿਲੱਖਣੀ ਪਹਿਚਾਣ ਦਿੰਦੇ ਹੋਏ ਉਹ ਕਿਹੜੇ ਰੰਗ ਦਾ ਨਿਸ਼ਾਨ ਸਾਹਿਬ ਸੀ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਬਖਸ਼ਿਆ ਤੇ ਉਸ ਦੀ ਕੀ ਮਹੱਤਤਾ ਸੀ, ਬਾਅਦ ਵਿੱਚ ਉਸ ਨੂੰ ਕਿਵੇਂ ਬਦਲ ਦਿੱਤਾ ਗਿਆ ਤੇ ਅੱਜ ਤੱਕ ਬਦਲਿਆ ਹੋਇਆ ਇਹ ਰੰਗ ਅੱਜ ਵੀ ਇਸੇ ਤਰ੍ਹਾਂ ਹੀ ਗੁਰਦੁਆਰਿਆਂ ਸਾਹਿਬ ਦੇ ਵਿੱਚ ਚੱਲ ਰਿਹਾ ਹੈ। ਇਸ ਦਾ ਪੂਰਾ ਇਤਿਹਾਸ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਨ ਨੂੰ ਮਿਲੇਗਾ। ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਦੋਂ ਆਪਣੀ ਫੌਜ ਤਿਆਰ ਕੀਤੀ ਤੇ ਉਹਨਾਂ ਨੂੰ ਜੰਗਾਂ ਯੁੱਧਾਂ ਦੇ ਲਈ ਤਿਆਰ ਕੀਤਾ, ਤਾਂ ਫੌਜ ਦੇ ਅੱਗੇ ਇੱਕ ਮੋਹਰੀ ਜੋ ਫੌਜ ਦਾ ਮੁਖੀ ਹੁੰਦਾ ਸੀ, ਉਹ ਨਿਸ਼ਾਨ ਸਾਹਿਬ ਹੱਥ ਵਿੱਚ ਲਹਿਰਾਉਂਦਾ ਹੋਇਆ ਫੌਜ ਦੀ ਅੱਗੇ ਅੱਗੇ ਅਗਵਾਈ ਕਰਦਾ ਜਾਂਦਾ ਸੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਬਖਸ਼ਿਆ ਸੀ ਸਿੱਖਾਂ ਨੂੰ ਤੇ ਜਿਸ ਦੇ ਬਿਲਕੁਲ ਉੱਪਰ ਟੌਪ ਤੇ ਇੱਕ ਤੀਰ ਲੱਗਾ ਹੁੰਦਾ ਸੀ। ਇਸ ਤੋਂ ਬਾਅਦ ਕੱਪੜੇ ਦਾ ਇੱਕ ਫਰਲਾ ਛੱਡ ਕੇ ਫਿਰ ਜੋ ਨਿਸ਼ਾਨ ਸਾਹਿਬ ਬਣਿਆ ਹੁੰਦਾ ਸੀ, ਉਹ ਬਿਲਕੁਲ ਸਿੱਧਾ ਬਣਿਆ ਹੁੰਦਾ ਸੀ ਤੇ ਨੀਚਿਓਂ ਉੱਪਰ ਨੂੰ ਬਾਅਦ ਵਿੱਚ ਤਿਕੋਣਾ ਜਾਂਦਾ ਸੀ। ਪਰੰਤੂ ਜੋ ਅੱਜ ਕੱਲ੍ਹ gurdwara ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਨੇ, ਇੱਕ ਤਾਂ ਨਿਸ਼ਾਨ ਸਾਹਿਬ ਦੇ ਰੰਗ ਨੀਲੇ ਤੋਂ ਕੇਸਰੀ ਕਰ ਦਿੱਤੇ ਗਏ ਨੇ ਤੇ ਦੂਸਰਾ ਗੁਰੂ ਪਾਤਸ਼ਾਹ ਜੀ ਵੱਲੋਂ ਜੋ ਨਿਸ਼ਾਨ ਸਾਹਿਬ ਬਖਸ਼ੇ ਗਏ ਸੀ, ਉਹ ਬਿਲਕੁਲ ਉੱਪਰੋਂ ਸਿੱਧੇ ਹੁੰਦੇ ਸੀ ਤੇ ਹੁਣ ਦੇ ਨਿਸ਼ਾਨ ਸਾਹਿਬ ਨੇ ਜੋ ਉਹਨਾਂ ਦੇ ਕੇਸਰੀ ਰੰਗ ਦੇ ਕੱਪੜੇ ਦੀ ਜੋ ਬਣਾਵਟ ਆ, ਉਸ ਨੂੰ ਵੀ ਬਦਲ ਦਿੱਤਾ ਗਿਆ ਆ। ਗੁਰੂ ਸਾਹਿਬ ਦੀਆਂ ਫੌਜਾਂ ਦਾ ਸਭ ਤੋਂ ਮੂਹਰੇ ਜੋ ਆਗੂ ਹੁੰਦਾ ਸੀ, ਉਸ ਦੇ ਹੱਥ ਵਿੱਚ ਨਿਸ਼ਾਨ ਸਾਹਿਬ ਲਹਿਰਾਇਆ ਹੁੰਦਾ ਸੀ ਤੇ ਜੇਕਰ ਕਈ ਵਾਰੀ ਅਚਾਨਕ ਹੀ ਕੋਈ ਹਮਲਾਵਰ ਹਮਲਾ ਕਰ ਦਿੰਦਾ ਸੀ ਤੇ ਜੇਕਰ ਫੌਜ ਨੂੰ ਦੂਜੇ ਹਥਿਆਰ ਚੱਕਣ ਦਾ ਟਾਈਮ ਨਾ ਮਿਲਦਾ, ਤਾਂ ਹੱਥ ਵਿੱਚ ਫੜਿਆ ਹੋਇਆ ਨਿਸ਼ਾਨ ਸਾਹਿਬ ਦੇ ਨਾਲ ਹੀ ਸਿੱਧਾ ਉਹ ਵੈਰੀਆਂ ਦੇ ਉੱਤੇ ਵਾਰ ਕਰ ਦਿੰਦੇ ਸੀ। ਇਸ ਲਈ ਜਿੱਥੇ ਇਹ ਗੁਰੂ ਪਾਤਸ਼ਾਹ ਨੇ ਸਿੱਖਾਂ ਦੀ ਫੌਜ ਦੀ ਇੱਕ ਵਿਲੱਖਣ ਪਹਿਚਾਣ ਦੇ ਲਈ ਨਿਸ਼ਾਨ ਸਾਹਿਬ ਬਣਾਇਆ ਸੀ, ਉੱਥੇ ਉਹਨਾਂ ਦੀ ਰੱਖਿਆ ਵੀ ਕਰਦਾ ਸੀ। ਇਸ ਲਈ ਨਿਸ਼ਾਨ ਸਾਹਿਬ ਦੇ ਹਰ ਇੱਕ ਪਾਰਟ ਦੀ, ਹਰ ਇੱਕ ਹਿੱਸੇ ਦੀ ਆਪਣੀ ਵਿਲੱਖਣ ਹੀ ਮਹੱਤਤਾ ਸੀ। ਗੁਰੂ ਗੋਬਿੰਦ ਸਿੰਘ ਜੀ ਦੁਆਰਾ ਬਖਸ਼ੇ ਨੀਲੇ ਰੰਗ ਦੇ ਨਿਸ਼ਾਨ ਸਾਹਿਬ ਦੇ ਉੱਪਰ ਸਭ ਤੋਂ ਪਹਿਲਾਂ ਉੱਪਰ ਤੀਰ, ਫਿਰ ਫਰਲਾ, ਫਿਰ ਕਿਰਪਾਨ ਤੇ ਫਿਰ ਢਾਲ ਤੇ ਲਾਸਟ ਤੇ ਕਟਾਰ ਹੁੰਦੀ ਸੀ। ਤੇ ਇਹਨਾਂ ਸਾਰੀਆਂ ਨਿਸ਼ਾਨੀਆਂ ਦੀ ਆਪਣੀ ਵੱਖਰੀ ਮਹੱਤਤਾ ਤੇ ਵੱਖਰੀ ਪਹਿਚਾਣ ਵੀ ਹੁੰਦੀ ਸੀ, ਜਿਸ ਕਾਰਨ ਇਹਨਾਂ ਨੂੰ ਸਿੱਖਾਂ ਦੇ ਨਿਸ਼ਾਨ ਸਾਹਿਬ ਦੇ ਉੱਪਰ ਛਪਵਾਇਆ ਜਾਂਦਾ ਸੀ। ਨਿਹੰਗ ਸਿੰਘ ਜੋ ਕਿ ਅੱਜ ਵੀ ਨੀਲੇ ਰੰਗ ਦਾ ਬਾਣਾ ਪਹਿਨਦੇ ਨੇ ਤੇ ਨੀਲੇ ਰੰਗ ਦੀ ਪਗੜੀ ਬੰਨ੍ਹ ਕੇ ਉਹਨਾਂ ਦੀ ਪਗੜੀ ਦੇ ਬਿਲਕੁਲ ਉੱਪਰ ਟੌਪ ਤੇ ਛੋਟਾ ਜਿਹਾ ਨਿਸ਼ਾਨ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੀ ਨਿਸ਼ਾਨੀ ਬਖਸ਼ੀ ਗਈ ਹੈ ਜੋ ਜ਼ਰੂਰ ਲੱਗਿਆ ਹੁੰਦਾ ਹੈ। ਤੇ ਇਸ ਦਾ ਇਤਿਹਾਸ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਬਖਸ਼ੇ ਨਿਸ਼ਾਨ ਸਾਹਿਬ ਦੇ ਨਾਲ ਜੁੜਿਆ ਹੋਇਆ ਹੈ। ਕਿਹਾ ਜਾਂਦਾ ਹੈ ਕਿ ਜਦੋਂ ਇੱਕ ਵਾਰੀ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਦੇ ਉੱਪਰ ਬਿਲਾਸਪੁਰ ਦੇ ਰਾਜੇ ਨੇ ਹਮਲਾ ਕਰ ਦਿੱਤਾ, ਤਾਂ ਉਸ ਸਮੇਂ ਹਮਲੇ ਦੇ ਦੌਰਾਨ ਉਹਨਾਂ ਦੀ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਦੇ ਅੱਗੇ ਜੋ ਚੱਲ ਰਹੇ ਸਨ ਭਾਈ ਆਲਮ ਸਿੰਘ, ਹਮਲੇ ਦੌਰਾਨ ਉਹਨਾਂ ਦੇ ਹੱਥੋਂ ਉਹ ਨਿਸ਼ਾਨ ਸਾਹਿਬ ਛੁੱਟ ਗਿਆ ਤੇ ਹੇਠਾਂ ਡਿੱਗ ਕੇ ਉਹ ਨਿਸ਼ਾਨ ਸਾਹਿਬ ਟੁੱਟ ਗਿਆ। ਤੇ ਜਦੋਂ ਇਹ ਖਬਰ ਗੁਰੂ ਗੋਬਿੰਦ ਸਿੰਘ ਜੀ ਕੋਲੇ ਪਹੁੰਚੀ ਤਾਂ ਉਹਨਾਂ ਨੇ ਚਿੰਤਾ ਪ੍ਰਗਟ ਕੀਤੀ ਕਿ ਨਿਸ਼ਾਨ ਸਾਹਿਬ ਇਸ ਤਰ੍ਹਾਂ ਪੈਰਾਂ ਹੇਠ ਨਹੀਂ ਡਿੱਗਣਾ ਚਾਹੀਦਾ ਤੇ ਇਸ ਦਾ ਟੁੱਟਣਾ ਵੀ ਗਲਤ ਹੈ। ਇਸ ਲਈ ਉਹਨਾਂ ਨੇ ਕਹਿੰਦੇ ਨੇ ਕਿ ਉਸੇ ਹੀ ਸਮੇਂ ਆਪਣੀ ਕੇਸਗੀ, ਜੋ ਕਿ ਉਹ ਦਸਤਾਰ ਦੇ ਨੀਚੇ ਕੱਪੜਾ ਬੰਨ੍ਹਦੇ ਸੀ, ਉਹ ਨੀਲੇ ਰੰਗ ਦੇ ਕੇਸਗੀ ਦੇ ਵਿੱਚੋਂ ਕੱਪੜਾ ਪਾੜਿਆ ਤੇ ਉਹਨਾਂ ਨੇ ਭਾਈ ਆਲਮ ਸਿੰਘ ਜੀ ਦੀ ਪਗੜੀ ਦੇ ਉੱਪਰ ਛੋਟਾ ਜਿਹਾ ਨਿਸ਼ਾਨ ਸਾਹਿਬ ਬਣਾ ਕੇ ਲਗਾ ਦਿੱਤਾ। ਤੇ ਨਾਲ ਹੀ ਉਹਨਾਂ ਨੇ ਇਹ ਵੀ ਬਚਨ ਕੀਤੇ ਕਿ ਅੱਜ ਤੋਂ ਬਾਅਦ ਤੁਹਾਨੂੰ ਨਿਸ਼ਾਨ ਸਾਹਿਬ ਨਾ ਤਾਂ ਹੱਥਾਂ ਵਿੱਚ ਫੜਨ ਦੀ ਲੋੜ ਪਵੇਗੀ ਤੇ ਨਾ ਹੀ ਨਿਸ਼ਾਨ ਸਾਹਿਬ ਦਾ ਹੇਠਾਂ ਡਿੱਗ ਕੇ ਬੇਅਦਬੀ ਹੋਣ ਦਾ ਕੋਈ ਖਤਰਾ ਰਹੇਗਾ। ਇਸ ਲਈ ਉਹਨਾਂ ਨੇ ਸਿੱਖਾਂ ਦੀ ਦਸਤਾਰ ਦੇ ਬਿਲਕੁਲ ਉੱਪਰ ਨਿਸ਼ਾਨ ਸਾਹਿਬ ਨੂੰ ਸਜਾ ਦਿੱਤਾ। ਇਸ ਲਈ ਇਹੀ ਕਾਰਨ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਿਹੰਗ ਸਿੰਘ ਅੱਜ ਵੀ ਆਪਣੀ ਪਗੜੀ ਦੇ ਉੱਪਰ ਛੋਟਾ ਜਿਹਾ ਫਰਲਾ ਛੱਡਦੇ ਨੇ, ਜਿਸ ਨੂੰ ਉਹ ਆਪਣੇ ਗੁਰੂ ਦੀ ਬਖਸ਼ੀ ਹੋਈ ਨਿਸ਼ਾਨੀ ਸਮਝਦੇ ਹਨ, ਨਿਸ਼ਾਨ ਸਾਹਿਬ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਇਸ ਲਈ ਬਖਸ਼ਿਆ ਕਿਉਂਕਿ ਇੱਕ ਤਾਂ ਨੀਲਾ ਰੰਗ ਬਹਾਦਰੀ ਦੀ, ਹੌਸਲੇ ਦੀ ਨਿਸ਼ਾਨੀ ਆ ਤੇ ਦੂਸਰਾ ਇਹ ਏਕਤਾ ਦੀ ਨਿਸ਼ਾਨੀ ਆ। ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਜਾਤ ਪਾਤ ਊਚ ਨੀਚ ਦੇ ਭੇਦਭਾਵ ਦੇ, ਇੱਕੋ ਜਿਹੀ ਇਨਸਾਨੀਅਤ ਨੂੰ ਮੁੱਖ ਰੱਖਦੇ ਹੋਏ ਇੱਕੋ ਜਿਹਾ ਸਮਝਣਾ ਸਭ ਨੂੰ। ਜਿਵੇਂ ਅਸਮਾਨ ਨੀਲੇ ਰੰਗ ਦਾ ਹੈ ਤੇ ਧਰਤੀ ਦਾ ਪਾਣੀ ਵੀ ਨੀਲੇ ਰੰਗ ਦਾ ਹੈ, ਜਿਵੇਂ ਅਸਮਾਨ ਤੇ ਧਰਤੀ ਦਾ ਪਾਣੀ ਕਿਸੇ ਨਾਲ ਭੇਦਭਾਵ ਨਹੀਂ ਕਰਦੇ, ਉਸੇ ਤਰ੍ਹਾਂ ਹੀ ਗੁਰੂ ਪਾਤਸ਼ਾਹ ਜੀ ਨੇ ਸਿੱਖਾਂ ਦੇ ਲਈ ਇਸ ਨੂੰ ਮੁੱਖ ਰੱਖਦੇ ਹੋਏ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਬਖਸ਼ਿਆ। ਤੇ ਅੱਜ ਜੋ ਗੁਰੂ ਘਰਾਂ ਦੇ ਵਿੱਚ ਨਿਸ਼ਾਨ ਸਾਹਿਬ ਲਹਿਰਾਏ ਜਾਂਦੇ ਨੇ, ਉਹ ਕੇਸਰੀ ਰੰਗ ਦੇ ਨੇ ਤੇ ਕੇਸਰੀ ਰੰਗ ਸਾਧੂਆਂ ਸੰਤਾਂ ਦਾ ਤੇ ਦੇਵੀ ਪੂਜਣ ਵਾਲਿਆਂ ਦਾ ਪਹਿਰਾਵਾ ਮੰਨਿਆ ਜਾਂਦਾ ਹੈ। ਤੇ ਫਿਰ ਇਹੀ ਰੰਗ ਦਾ ਨਿਸ਼ਾਨ ਸਾਹਿਬ ਕਿਉਂ ਲਹਿਰਾਇਆ ਜਾਂਦਾ? ਗੁਰੂ ਪਾਤਸ਼ਾਹ ਜੀ ਦੁਆਰਾ ਬਖਸ਼ਿਆ ਹੋਇਆ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਕੇਸਰੀ ਰੰਗ ਦਾ ਕਿਵੇਂ ਬਣ ਗਿਆ, ਇਸ ਬਾਰੇ ਹੁਣ ਜਾਣਦੇ ਹਾਂ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੋਈ ਤਾਂ ਉਸ ਤੋਂ ਬਾਅਦ ਸਿੱਖਾਂ ਦਾ ਬਹੁਤ ਹੀ ਦਰਦਨਾਕ ਸਮਾਂ ਲੰਘਿਆ, ਕਿਉਂਕਿ ਸਿੱਖਾਂ ਦੇ ਉੱਪਰ ਮੁਗਲਾਂ ਦੇ ਅੱਤਿਆਚਾਰ ਬਹੁਤ ਜ਼ਿਆਦਾ ਵੱਧ ਗਏ ਸਨ। ਤਕਰੀਬਨ 60-70 ਸਾਲ ਲਗਭਗ ਉਹਨਾਂ ਨੂੰ ਜੰਗਲਾਂ ਵਿੱਚ ਰਹਿ ਕੇ ਆਪਣਾ ਜੀਵਨ ਗੁਜ਼ਾਰਨਾ ਪਿਆ, ਕਿਉਂਕਿ ਮੁਗਲਾਂ ਦੇ ਵੱਲੋਂ ਇਹ ਹੁਕਮ ਦਿੱਤਾ ਗਿਆ ਸੀ ਕਿ ਜਿੱਥੇ ਵੀ ਉਹਨਾਂ ਨੂੰ ਕੋਈ ਸਿੱਖ ਮਿਲੇ ਤਾਂ ਉਸ ਦਾ ਸਿਰ ਧੜ ਤੋਂ ਅਲੱਗ ਕਰ ਦੇਵੋ, ਕਿਉਂਕਿ ਉਹ ਸਿੱਖਾਂ ਨੂੰ ਬਿਲਕੁਲ ਮਾਰ ਮੁਕਾਉਣਾ ਚਾਹੁੰਦੇ ਸੀ। ਉਸ ਸਮੇਂ ਬਹੁ ਗਿਣਤੀ ਵਿੱਚ ਸਿੱਖਾਂ ਨੂੰ ਖਤਮ ਕਰ ਦਿੱਤਾ ਗਿਆ ਤੇ ਬਾਕੀ ਦੇ ਸਿੱਖ ਜੋ ਆਪਣੀ ਜਾਨ ਬਚਾਉਂਦੇ ਹੋਏ ਜੰਗਲਾਂ ਵਿੱਚ ਭੱਜ ਗਏ। ਉਹਨਾਂ ਨੇ ਆਪਣੇ ਘਰ-ਬਾਰ ਛੱਡ ਦਿੱਤੇ ਤੇ ਜੰਗਲਾਂ ਦੇ ਵਿੱਚ ਆਪਣੀ ਜਾਨ ਲੁਕਾਉਣ ਦੇ ਲਈ, ਆਪਣਾ ਜੀਵਨ ਜਿਉਣ ਦੇ ਲਈ ਉਹਨਾਂ ਨੇ ਜੰਗਲਾਂ ਦਾ ਸਹਾਰਾ ਲਿਆ। ਇੱਕ ਪਾਸੇ ਸਿੱਖ ਤਾਂ ਆਪਣੀ ਜਾਨ ਬਚਾਉਣ ਦੇ ਲਈ ਜੰਗਲਾਂ ਵੱਲ ਚਲੇ ਗਏ ਤੇ ਸਿੱਖ ਗੁਰੂ ਘਰਾਂ ਦੇ ਉੱਪਰ ਕਾਬਜ਼ ਹੋ ਗਏ ਮਹੰਤ, ਸਾਧੂ, ਉਦਾਸੀ ਸੰਪਰਦਾਇ ਨਾਲ ਸੰਬੰਧਿਤ ਲੋਕ, ਜੋ ਦੇਵੀਆਂ ਨੂੰ ਪੂਜਦੇ ਸੀ ਤੇ ਭਗਵੇਂ ਕੱਪੜੇ ਪਾਉਂਦੇ ਸੀ। ਸ਼ੁਰੂ ਸ਼ੁਰੂ ਵਿੱਚ ਤਾਂ ਗੁਰੂ ਘਰਾਂ ਦਾ ਪ੍ਰਬੰਧ ਬਹੁਤ ਵਧੀਆ ਤਰੀਕੇ ਦੇ ਨਾਲ ਚਲਾਇਆ, ਪਰੰਤੂ ਬਾਅਦ ਵਿੱਚ ਉਹਨਾਂ ਨੇ ਆਪਣੀਆਂ ਮਨਮਾਨੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਕਿਹਾ ਜਾਂਦਾ ਹੈ ਕਿ ਇੱਕ ਵਾਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਨਜ਼ਦੀਕ ਇੱਕ ਦਰਖਤ ਦੇ ਹੇਠਾਂ ਉਹਨਾਂ ਨੇ ਇੱਕ ਆਪਣਾ ਝੰਡਾ ਕੇਸਰੀ ਰੰਗ ਦਾ ਗੱਡ ਦਿੱਤਾ। ਉਹਨਾਂ ਸਾਲਾਂ ਦੇ ਵਿੱਚ ਸਿੱਖਾਂ ਦੀ ਹਾਲਤ ਇੰਨੀ ਖਰਾਬ ਹੋ ਚੁੱਕੀ ਸੀ ਕਿ ਉਹਨਾਂ ਦੀ ਸਿੱਖ ਧਰਮ ਨੂੰ ਬਹੁਤ ਵੱਡਾ ਖਤਰਾ ਸੀ, ਜੋ ਖਤਮ ਹੋਣ ਦੇ ਕਿਨਾਰੇ 'ਤੇ ਸੀ, ਕਿਉਂਕਿ ਸਿੱਖਾਂ ਦੇ ਹਰ ਇੱਕ ਪ੍ਰਬੰਧ ਉੱਪਰ, ਸਿੱਖ ਗੁਰਦੁਆਰਿਆਂ ਦੇ ਉੱਪਰ ਉਹਨਾਂ ਮਹੰਤਾਂ ਸਾਧੂਆਂ ਦਾ ਕਬਜ਼ਾ ਹੋ ਚੁੱਕਾ ਸੀ ਤੇ ਸਿੱਖ ਬੇਵੱਸ ਸਨ, ਜੋ ਕੁਝ ਵੀ ਨਹੀਂ ਸੀ ਕਰ ਸਕਦੇ। ਕਈ ਸਾਲਾਂ ਤੱਕ ਉਹਨਾਂ ਦਾ ਗੱਡਿਆ ਉਹ ਕੇਸਰੀ ਰੰਗ ਦਾ ਝੰਡਾ ਉਸੇ ਤਰ੍ਹਾਂ ਹੀ ਲੱਗਿਆ ਰਿਹਾ ਤੇ ਫਿਰ ਕਈ ਸਾਲਾਂ ਦੇ ਬਾਅਦ ਅਚਾਨਕ ਮੀਂਹ ਹਨੇਰੀ ਦੇ ਕਾਰਨ ਉਹ ਝੰਡਾ ਹੇਠਾਂ ਡਿੱਗ ਪਿਆ। ਹੇਠਾਂ ਡਿੱਗੇ ਹੋਏ ਝੰਡੇ ਨੂੰ ਕਿਸੇ ਨੇ ਚੁੱਕ ਕੇ ਤਲਾਬ ਦੇ ਕਿਨਾਰੇ ਰੱਖ ਦਿੱਤਾ ਤਾਂ ਕਿ ਇਸ ਦੀ ਬੇਅਦਬੀ ਨਾ ਹੋਵੇ। ਤੇ ਕਿਹਾ ਜਾਂਦਾ ਹੈ ਕਿ ਜਦੋਂ ਮਹਾਰਾਜਾ ਖੜਕ ਸਿੰਘ ਜੀ ਦੇ ਪੁੱਤਰ ਕੁੰਵਰ ਨੌ ਨਿਹਾਲ ਸਿੰਘ ਦੇ ਨਜ਼ਰ ਵਿੱਚ ਉਹ ਝੰਡਾ ਪਿਆ ਤਾਂ ਉਹਨਾਂ ਨੇ ਇਹ ਸੋਚ ਕੇ ਕਿ ਇਹ ਪੈਰਾਂ ਹੇਠ ਨਾ ਰੁਲ ਜਾਵੇ, ਇਸ ਦੀ ਬੇਅਦਬੀ ਹੋਵੇਗੀ, ਤਾਂ ਉਹਨਾਂ ਨੇ ਉਹ ਝੰਡਾ ਪੱਕੇ ਤੌਰ 'ਤੇ ਉੱਥੇ ਤਲਾਬ ਦੇ ਕਿਨਾਰੇ ਹੀ ਲਗਵਾ ਦਿੱਤਾ। ਕੇਸਰੀ ਰੰਗ ਦਾ ਝੰਡਾ ਜੋ ਦਰਖਤ ਦੇ ਹੇਠਾਂ ਗੱਡਿਆ ਗਿਆ ਸੀ, ਹੁਣ ਉਹ ਦਰਬਾਰ ਸਾਹਿਬ ਦੇ ਤਲਾਬ ਦੇ ਕੋਲੇ ਪੱਕੇ ਤੌਰ 'ਤੇ ਲਗਾ ਦਿੱਤਾ ਗਿਆ ਸੀ। ਕਿਹਾ ਜਾਂਦਾ ਹੈ ਕਿ ਉਸ ਸਮੇਂ ਸਾਧੂਆਂ ਤੇ ਮਹੰਤਾਂ ਦੇ ਇੰਨੇ ਜ਼ਿਆਦਾ ਪ੍ਰਭਾਵ ਵੱਧ ਗਏ ਸਨ ਕਿ ਸਿੱਖ ਗੁਰੂ ਘਰਾਂ ਨੂੰ ਉਹਨਾਂ ਨੇ ਪੂਰੀ ਤਰ੍ਹਾਂ ਕਬਜ਼ੇ ਵਿੱਚ ਕੀਤਾ ਹੋਇਆ ਸੀ। ਇਹਨਾਂ ਮਨਮਰਜ਼ੀਆਂ ਦੇ ਚੱਲਦੇ ਹੀ ਗੁਰੂ ਘਰਾਂ ਦੇ ਵਿੱਚ ਉਹ ਇਸ ਤਰ੍ਹਾਂ ਕਾਬਜ਼ ਹੋ ਚੁੱਕੇ ਸਨ ਕਿ ਜਿੱਥੇ ਸ਼ਰਾਬਾਂ ਚੱਲਦੀਆਂ ਸਨ, ਜੂਏ ਖੇਡੇ ਜਾਂਦੇ ਸਨ, ਦੇਵੀ ਦੇਵਤਿਆਂ ਦੀਆਂ ਮੂਰਤੀਆਂ ਤੱਕ ਲਗਾ ਦਿੱਤੀਆਂ ਸਨ। ਤੇ ਸਿੱਖ ਜਦ ਮੁੜ ਵਾਪਸ ਸੰਗਠਿਤ ਹੋਏ ਤਾਂ ਉਹਨਾਂ ਨੇ ਆਪਣੀ ਫੌਜ ਤਿਆਰ ਕਰਨੀ ਸ਼ੁਰੂ ਕੀਤੀ। ਉਸ ਵਕਤ ਤੱਕ ਬਹੁਤ ਦੇਰ ਹੋ ਚੁੱਕੀ ਸੀ, ਕਿਉਂਕਿ 60-65 ਸਾਲ ਲੰਘ ਚੁੱਕੇ ਸਨ ਤੇ ਪੂਰੀ ਤਰ੍ਹਾਂ ਨਾਲ ਉਹਨਾਂ ਨੇ ਸਿੱਖ ਗੁਰੂ ਘਰਾਂ ਦੇ ਉੱਪਰ ਕਬਜ਼ਾ ਕੀਤਾ ਹੋਇਆ ਸੀ। ਮਹੰਤਾਂ ਤੋਂ ਆਪਣੇ ਗੁਰੂ ਘਰਾਂ ਨੂੰ ਛੁਡਵਾਉਣ ਦੇ ਲਈ ਤੇ ਉਹਨਾਂ ਦੇ ਪ੍ਰਬੰਧ ਨੂੰ ਸੁਧਾਰਨ ਦੇ ਲਈ ਸਿੱਖਾਂ ਨੇ ਫਿਰ gurdwara ਸੁਧਾਰ ਲਹਿਰ ਚਲਾਈ, ਜਿਸ ਦੇ ਵਿੱਚ ਉਹਨਾਂ ਨੇ ਬੇਅੰਤ ਹੀ, ਅਣਗਿਣਤ ਹੀ ਕੁਰਬਾਨੀਆਂ ਦਿੱਤੀਆਂ। ਸਾਧੂ ਮਹੰਤ ਕਿਸੇ ਵੀ ਕੀਮਤ 'ਤੇ ਗੁਰੂ ਘਰਾਂ ਦੇ ਉੱਪਰ ਆਪਣਾ ਕਬਜ਼ਾ ਛੱਡਣਾ ਨਹੀਂ ਚਾਹੁੰਦੇ ਸਨ, ਕਿਉਂਕਿ ਗੋਲਕਾਂ ਦੇ ਉੱਪਰ ਵੀ ਉਹਨਾਂ ਦੇ ਕਬਜ਼ੇ ਹੋ ਚੁੱਕੇ ਸਨ ਤੇ ਉਸ ਸਮੇਂ ਅੰਗਰੇਜ਼ੀ ਹਕੂਮਤ ਦਾ ਵੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਬੋਲਬਾਲਾ ਸੀ, ਉਹਨਾਂ ਦੀ ਵੀ ਉਹਨਾਂ ਨੂੰ ਪੂਰੀ ਸ਼ਹਿ ਮਿਲਦੀ ਸੀ, ਜਿਸ ਕਾਰਨ ਸਿੱਖਾਂ ਨੂੰ ਆਪਣੇ ਗੁਰੂ ਘਰਾਂ ਦਾ ਪ੍ਰਬੰਧ ਛੁਡਵਾਉਣ ਦੇ ਲਈ ਬਹੁਤ ਔਖਾ ਸੀ। ਸਿੱਖਾਂ ਦੇ ਧਾਰਮਿਕ ਸਥਾਨਾਂ ਨੂੰ ਆਜ਼ਾਦ ਕਰਵਾਉਣ ਦੇ ਲਈ ਬਹੁਤ ਲੰਬਾ ਸੰਘਰਸ਼ ਲੜਿਆ ਗਿਆ, ਜਿਸ ਵਿੱਚ ਅਨੇਕਾਂ ਹੀ ਸਿੱਖਾਂ ਨੇ ਸ਼ਹੀਦੀਆਂ ਦਿੱਤੀਆਂ ਤੇ ਇਸ ਵਿੱਚ SGPC Shiromani Gurdwara Prabandhak Committee ਨੇ ਵੀ ਇਸ ਵਿੱਚ ਭੂਮਿਕਾ ਨਿਭਾਈ ਤੇ ਸਿੱਖਾਂ ਦੇ ਇਹਨਾਂ ਯਤਨਾਂ ਦੇ ਸਦਕਾ ਹੀ ਸਿੱਖ ਗੁਰਦੁਆਰਿਆਂ ਦੇ ਪ੍ਰਬੰਧਾਂ ਨੂੰ ਉਹਨਾਂ ਤੋਂ ਆਜ਼ਾਦ ਕਰਵਾਇਆ ਗਿਆ। ਮਹੰਤਾਂ, ਸਾਧੂਆਂ ਤੇ ਉਦਾਸੀ ਸੰਪਰਦਾਇ ਵਾਲਿਆਂ ਨੇ ਨਾ ਸਿਰਫ ਗੁਰੂ ਘਰਾਂ ਦੇ ਵਿੱਚ ਆਪਣੀਆਂ ਮਨਮਰਜ਼ੀਆਂ ਕੀਤੀਆਂ, ਉੱਥੇ ਬਹੁਤ ਜ਼ਿਆਦਾ ਫੇਰ ਬਦਲ ਕਰਕੇ ਬਹੁਤ ਤਬਦੀਲੀਆਂ ਕਰ ਦਿੱਤੀਆਂ ਤੇ ਨਾਲ ਹੀ ਉਹਨਾਂ ਦਾ ਇਹ ਕੇਸਰੀ ਰੰਗ ਦਾ ਝੰਡਾ ਵੀ ਉਸ ਸਮੇਂ ਹੁਣ ਸਰੋਵਰ ਦੇ ਨੇੜੇ ਲੱਗਿਆ ਹੋਇਆ ਸੀ। ਜਦੋਂ ਗੁਰਦੁਆਰੇ ਆਜ਼ਾਦ ਕਰਵਾਏ ਗਏ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰਦੁਆਰਿਆਂ ਦੇ ਪ੍ਰਬੰਧਾਂ ਨੂੰ ਪੂਰੀ ਤਰ੍ਹਾਂ ਨਾਲ ਬਦਲਿਆ, ਪਰੰਤੂ ਉਹਨਾਂ ਨੇ ਗੁਰੂ ਪਾਤਸ਼ਾਹ ਜੀ ਵੱਲੋਂ ਬਖਸ਼ੇ ਹੋਏ ਨੀਲੇ ਰੰਗ ਦੇ ਨਿਸ਼ਾਨ ਸਾਹਿਬ ਦੀ ਥਾਂ ਤੇ ਜੋ ਕੇਸਰੀ ਰੰਗ ਦਾ ਝੰਡਾ ਲਹਿਰਾਇਆ ਗਿਆ ਸੀ, ਉਸ ਵੱਲ ਕੋਈ ਧਿਆਨ ਨਾ ਦਿੱਤਾ। ਇਹਨਾਂ ਅਣਗਹਿਲੀਆਂ ਦੇ ਚੱਲਦੇ ਹੀ ਗੁਰੂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਬਖਸ਼ੇ ਨੀਲੇ ਰੰਗ ਦੇ ਨਿਸ਼ਾਨ ਸਾਹਿਬ ਦੀ ਥਾਂ ਤੇ ਮਹੰਤਾਂ ਤੇ ਸਾਧੂਆਂ ਦੇ ਕੇਸਰੀ ਰੰਗ ਦੇ ਝੰਡੇ ਨੂੰ ਹੀ ਨਿਸ਼ਾਨ ਸਾਹਿਬ ਦੇ ਵਜੋਂ ਲਹਿਰਾ ਦਿੱਤਾ ਗਿਆ। ਇਸ ਤਰ੍ਹਾਂ ਉਸ ਸਮੇਂ ਕੀਤੀ ਹੋਈ ਇਹ ਇੱਕ ਗਲਤੀ ਨੇ ਅੱਜ ਵੀ ਗੁਰੂ ਘਰਾਂ ਦੇ ਵਿੱਚ ਨੀਲੇ ਰੰਗ ਦੇ ਨਿਸ਼ਾਨ ਸਾਹਿਬ ਦੀ ਥਾਂ ਤੇ ਅਸੀਂ ਕੇਸਰੀ ਰੰਗ ਦੇ ਨਿਸ਼ਾਨ ਸਾਹਿਬ ਨੂੰ ਹੀ ਲਹਿਰਾਉਂਦੇ ਹਾਂ। ਇਸ ਕਾਰਨ ਅਸੀਂ ਆਪਣੀਆਂ ਹੀ ਗਲਤੀਆਂ ਦੇ ਕਾਰਨ ਗੁਰੂ ਪਾਤਸ਼ਾਹ ਜੀ ਵੱਲੋਂ ਨੀਲੇ ਰੰਗ ਦੇ ਬਖਸ਼ੇ ਹੋਏ ਨਿਸ਼ਾਨ ਸਾਹਿਬ ਨੂੰ ਭੁਲਾ ਦਿੱਤਾ ਤੇ ਅੱਜ ਸ਼ਾਇਦ ਹੀ ਕੋਈ ਹੋਵੇਗਾ ਜੋ ਇਹ ਜਾਣਦਾ ਹੋਵੇਗਾ ਕਿ ਗੁਰੂ ਪਾਤਸ਼ਾਹ ਜੀ ਨੇ ਕੇਸਰੀ ਰੰਗ ਦਾ ਨਹੀਂ, ਨੀਲੇ ਰੰਗ ਦਾ ਨਿਸ਼ਾਨ ਸਾਹਿਬ ਬਖਸ਼ਿਆ ਸੀ। ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਜਦੋਂ ਸਿੱਖਾਂ ਦੇ ਉੱਪਰ ਮਾੜਾ ਸਮਾਂ ਆਇਆ, ਜਿੱਥੇ ਉਹਨਾਂ ਨੂੰ ਆਪਣੀ ਜ਼ਿੰਦਗੀ ਜਿਉਣ ਦੇ ਲਈ ਇੰਨੀ ਜੱਦੋ-ਜਹਿਦ ਕਰਨੀ ਪਈ, ਉਸ ਸਮੇਂ ਦੇ ਦੌਰਾਨ ਹੀ ਜਿੱਥੇ ਸਿੱਖਾਂ ਦੇ ਇਤਿਹਾਸ ਦੇ ਨਾਲ ਇੰਨਾ ਵੱਡਾ ਫੇਰ ਬਦਲ ਕੀਤਾ ਗਿਆ, ਸਿੱਖਾਂ ਦੇ ਇਤਿਹਾਸ ਨੂੰ ਵੀ ਗਲਤ ਤਰੀਕੇ ਦੇ ਨਾਲ ਸਾਡੇ ਸਾਹਮਣੇ ਪੇਸ਼ ਕੀਤਾ ਗਿਆ, ਉੱਥੇ ਹੀ ਗੁਰੂ ਪਾਤਸ਼ਾਹ ਜੀ ਵੱਲੋਂ ਬਖਸ਼ਿਆ ਹੋਇਆ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਦਾ ਵੀ ਰੰਗ ਬਦਲ ਦਿੱਤਾ ਗਿਆ। ਭਾਵੇਂ ਕਿ ਅੱਜ ਗੁਰੂ ਘਰਾਂ ਦੇ ਵਿੱਚ ਕੇਸਰੀ ਰੰਗ ਦੇ ਨਿਸ਼ਾਨ ਸਾਹਿਬ ਲਹਿਰਾਏ ਜਾਂਦੇ ਨੇ, ਪਰੰਤੂ ਜੋ ਨਿਹੰਗ ਸਿੰਘਾਂ ਦੇ gurdwara ਸਾਹਿਬ ਹਨ, ਉਹਨਾਂ ਦੇ ਵਿੱਚ ਕਦੇ ਵੀ ਕੇਸਰੀ ਰੰਗ ਦਾ ਨਿਸ਼ਾਨ ਸਾਹਿਬ ਕਦੇ ਨਹੀਂ ਲਹਿਰਾਇਆ ਜਾਂਦਾ। ਉਹ ਗੁਰੂ ਪਾਤਸ਼ਾਹ ਜੀ ਦੁਆਰਾ ਬਖਸ਼ਿਆ ਨੀਲੇ ਰੰਗ ਦਾ ਹੀ ਨਿਸ਼ਾਨ ਸਾਹਿਬ ਲਹਿਰਾਉਂਦੇ ਹਨ ਤੇ ਨੀਲੇ ਰੰਗ ਦਾ ਹੀ ਉਹਨਾਂ ਦਾ ਪਹਿਰਾਵਾ ਪਾਇਆ ਜਾਂਦਾ ਹੈ। ਕੀ ਉਸ ਸਮੇਂ ਦੇ ਹਾਲਾਤ ਜ਼ਿੰਮੇਦਾਰ ਹਨ ਕਿ ਗੁਰੂ ਪਾਤਸ਼ਾਹ ਜੀ ਦੁਆਰਾ ਬਖਸ਼ਿਆ ਹੋਇਆ ਅਸੀਂ ਨਿਸ਼ਾਨ ਸਾਹਿਬ ਦਾ ਰੰਗ ਹੀ ਬਦਲ ਦਿੱਤਾ, ਜਾਂ ਫਿਰ ਤੁਸੀਂ ਇਹ ਸੋਚਦੇ ਹੋ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਅਣਗਹਿਲੀਆਂ ਹਨ, ਜਿਸ ਦਾ ਕਾਰਨ ਅਸੀਂ ਅੱਜ ਵੀ ਭੁਗਤ ਰਹੇ ਹਾਂ ਕਿ ਅਸੀਂ ਨੀਲੇ ਰੰਗ ਦੀ ਥਾਂ ਤੇ ਕੇਸਰੀ ਰੰਗ ਦਾ ਨਿਸ਼ਾਨ ਸਾਹਿਬ ਲਹਿਰਾਉਂਦੇ ਹਾਂ, ਜਾਂ ਫਿਰ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਦਾ ਜ਼ਿੰਮੇਦਾਰ ਮੰਨਦੇ ਹੋ, ਕਿਉਂਕਿ ਉਸ ਸਮੇਂ ਗੁਰਦੁਆਰਿਆਂ ਦਾ ਪ੍ਰਬੰਧ ਇਹਨਾਂ ਦੇ ਅਧੀਨ ਹੀ ਹੋ ਗਿਆ ਸੀ ਤੇ ਸਾਰੇ ਹੀ ਜੋ ਵੀ ਬਦਲਾਵ ਗੁਰਦੁਆਰੇ ਸਾਹਿਬ ਦੇ ਵਿੱਚ ਕੀਤੇ ਗਏ, ਇਹਨਾਂ ਦੀ ਕਮੇਟੀ ਵੱਲੋਂ ਹੀ ਕੀਤੇ ਗਏ ਸਨ।
ਤੁਹਾਡੇ ਕੀ ਵਿਚਾਰ ਹਨ ਇਸ ਦੇ ਬਾਰੇ? ਸਾਡੇ ਲਈ ਇਹ ਇਤਿਹਾਸ ਬਹੁਤ ਵੱਡਾ ਇਤਿਹਾਸ ਹੈ, ਕਿਉਂਕਿ ਅਸੀਂ ਗੁਰੂ ਪਾਤਸ਼ਾਹ ਜੀ ਵੱਲੋਂ ਬਖਸ਼ੇ ਹੋਏ ਨਿਸ਼ਾਨ ਸਾਹਿਬ ਦੇ ਇਤਿਹਾਸ ਨੂੰ ਹੀ ਨਹੀਂ ਜਾਣਦੇ। ਗੁਰੂ ਪਾਤਸ਼ਾਹ ਜੀ ਨੇ ਨੀਲਾ ਰੰਗ ਹੀ ਕਿਉਂ ਚੁਣਿਆ ਸੀ? ਕਿਉਂਕਿ ਇਸ ਦੀ ਵਿਲੱਖਣ ਵਿਸ਼ੇਸ਼ਤਾ ਸੀ, ਬਹਾਦਰੀ ਦਾ ਤੇ ਇੱਕ ਸਮਾਨਤਾ ਦਾ ਰੰਗ ਹੋਣ ਦੇ ਕਾਰਨ ਉਹਨਾਂ ਨੇ ਇਹ ਰੰਗ ਚੁਣਿਆ ਸੀ। ਫਿਰ ਕਿਉਂ ਅਸੀਂ gurdwara ਸਾਹਿਬ ਦੇ ਵਿੱਚ ਕੇਸਰੀ ਰੰਗ ਦਾ ਨਿਸ਼ਾਨ ਸਾਹਿਬ ਲਹਿਰਾਉਂਦੇ ਹਾਂ, ਕਿਉਂ ਨਹੀਂ ਨੀਲੇ ਰੰਗ ਦਾ? ਤੁਹਾਡੀ ਇਸ ਇਤਿਹਾਸ ਨੂੰ ਜਾਣਨ ਤੋਂ ਬਾਅਦ ਕੀ ਰਾਏ ਹੈ? ਆਪਣੇ ਵਿਚਾਰ ਸਾਡੇ ਨਾਲ ਕਮੈਂਟ ਬਾਕਸ ਵਿੱਚ ਸਾਂਝੇ ਕਰ ਸਕਦੇ ਹੋ। ਜੇਕਰ ਇਸ ਨਾਲ ਸੰਬੰਧਿਤ ਤੁਹਾਡੇ ਕੋਲ ਹੋਰ ਕੋਈ ਵੀ ਜਾਣਕਾਰੀ ਹੋਵੇ ਤਾਂ ਤੁਸੀਂ ਸਾਨੂੰ ਉਹ ਵੀ ਭੇਜ ਸਕਦੇ ਹੋ। ਕਿਹੜੇ ਪਿੰਡ ਜਾਂ ਸ਼ਹਿਰ ਤੋਂ ਜਾਂ ਫਿਰ ਕਿਹੜੀ ਸਟੇਟ ਤੋਂ ਤੁਸੀਂ ਸਾਡਾ ਇਹ ਇਤਿਹਾਸ ਸੁਣ ਰਹੇ ਹੋ, ਕਿਰਪਾ ਕਰਕੇ ਇਹ ਆਪਣੇ ਬਾਰੇ ਇਹ ਜ਼ਰੂਰ ਦੱਸਣਾ ਤੇ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।